ਜ਼ਿਲ੍ਹਾ ਸੰਗਰੂਰ ਤੋਂ ਖਾਸ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਕਿਸਾਨੀ ਅੰਦੋਲਨ ਦੀ ਹਰ ਖਬਰ ABP Sanjha ਤੇ ਦਿਖਾਈ ਜਾ ਰਹੀ ਹੈ। ਹੁਣ ਇਹ ਤਸਵੀਰਾਂ ਨੇ ਦਿੜਬਾ ਤੋਂ ਪਾਤੜਾਂ ਖਨੌਰੀ ਹੁੰਦੇ ਹੋਏ ਜਿਹੜੇ ਕਿਸਾਨ ਇੱਥੋਂ ਕਿਸਾਨ ਅੰਦੋਲਨ ਲਈ ਜਾ ਰਹੇ ਨੇ, ਉਹ ਇਸ ਰਸਤੇ ਰਾਹੀਂ ਜਾ ਰਹੇ ਨੇ। ਅਸੀਂ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸਾਨ ਕਿਸ ਤਰ੍ਹਾਂ ਜਿਹੜੀਆਂ ਚਾਹ ਦੀਆਂ ਚੁਸਕੀਆਂ ਨਾਲ ਲੈ ਕੇ ਜਾ ਰਹੇ ਨੇ ਕਿ ਕੋਈ ਇੱਕ ਕਿਸਾਨ ਲਈ ਚਾਹ ਬਹੁਤ ਜ਼ਰੂਰੀ ਹੈ। ਅਸੀਂ ਗੱਲਬਾਤ ਵੀ ਇਹਨਾਂ ਨਾਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਰਵਿੰਦਰ ਸਿੰਘ ਜੀ, ਇਹ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ? ਤੁਸੀਂ ਚਾਹ ਨਾਲ ਲੈ ਕੇ ਚੱਲ ਰਹੇ ਹੋ, ਰਾਸ਼ਨ ਪਾਣੀ ਦਾ ਪੂਰਾ ਪ੍ਰਬੰਧ ਲੈ ਕੇ ਚੱਲੇ ਹੋ, ਕਿਸ ਤਰ੍ਹਾਂ ਦਾ ਹੈਗਾ?
ਸਾਡੇ ਕੋਲੇ 1 ਸਾਲ ਦਾ ਰਾਸ਼ਨ ਆ ਜੀ ਬਕਾਇਦਾ, ਜੇ ਲੋੜ ਪਿਆ ਹੋਰ ਵੀ ਮੰਗਾਵਾਂਗੇ, ਕੋਈ ਦਿੱਕਤ ਨਹੀਂ। ਕੋਈ ਬੰਦਿਆਂ ਦੀ ਗਿਣਤੀ ਨਹੀਂ ਘਟਣ ਦਿੰਦੇ, ਬੰਦੇ ਸਾਡੇ ਕੋਲੇ ਵਾਧੂ ਆ, ਬਹੁਤ ਜ਼ਿਆਦਾ ਸਪੋਰਟ ਆ ਸਾਨੂੰ ਪੂਰੇ ਇੰਡੀਆ ਚੋਂ ਹੀ, ਇਕੱਲੇ ਪੰਜਾਬ ਚੋਂ ਨਹੀਂ, ਪੂਰੇ ਇੰਡੀਆ ਚੋਂ NRI ਵੀਰਾਂ ਵੱਲੋਂ ਬਹੁਤ ਜ਼ਿਆਦਾ ਸਪੋਰਟ ਆ। ਉਹ ਵਾਰ-ਵਾਰ ਫੋਨ ਲਾ ਰਹੇ ਆ ਵੀ ਅਸੀਂ ਇਹ ਚੀਜ਼ ਨੂੰ ਮਿਸ ਕਰ ਰਹੇ ਆ, ਪਰ ਜਿੰਨੀ ਵੀ ਲੜਾਈ ਲੜਨੀ ਪਈ ਲੜੋ ਜੇ, ਹਾਰ ਕੇ ਨਹੀਂ ਆਉਣਾ, ਜਿੱਤ ਕੇ ਹੀ ਵਾਪਸ ਮੁੜਾਂਗੇ, ਕੁਝ ਵੀ ਹੋ ਜੇ।
ਪਰ ਅੱਜ ਤਾਂ ਹਰਿਆਣਾ ਸਰਕਾਰ ਵੀ ਨਾਲ ਚੱਲੀ ਹੈ।
ਕੋਈ ਦਿੱਕਤ ਨਹੀਂ, ਹਰਿਆਣਾ ਸਰਕਾਰ ਨੇ ਸਾਡੇ ਉਲਟ ਅੰਦੋਲਨ ਕਰਨਾ, ਕੋਈ ਦਿੱਕਤ ਨਹੀਂ, ਪਰ ਜੋ ਜ਼ਿਮੀਂਦਾਰ ਆ ਹਰਿਆਣੇ ਵਾਲੇ ਜਾਟ ਆ, ਉਹ ਸਾਡੇ ਨਾਲ ਆ। ਉਹਨਾਂ ਵੱਲੋਂ ਤਾਂ
ਹਰਿਆਣਾ ਦੇ ਜਿਹੜੇ ਕਿਸਾਨ ਹੈ ਉਹ ਇੱਥੇ ਪਹੁੰਚੇ ਹੋਏ ਨੇ, ਤੁਹਾਨੂੰ ਨਾਲ ਲੈ ਕੇ ਜਾ ਰਹੇ ਨੇ। ਉਹ ਕਹਿੰਦੇ ਵੀ ਜੇ ਬੈਰੀਕੇਡ ਨਹੀਂ ਟੁੱਟੇ ਤਾਂ ਖੇਤਾਂ ਵਿੱਚ ਦੀ ਜਾਓਗੇ?
ਹਾਂਜੀ ਹਾਂਜੀ, ਹਰਿਆਣਾ ਪੰਜਾਬ ਭਾਈ ਭਾਈ ਆ ਜੀ, ਜਾਣਗੇ ਖੇਤਾਂ ਵਿੱਚ ਜਾਣਗੇ, ਕਿਉਂ ਨਾ। ਪੰਜਾਬ ਵਾਲੇ ਖੇਤ ਹਰਿਆਣੇ ਵਾਲਿਆਂ ਦੇ ਆ, ਹਰਿਆਣੇ ਵਾਲੇ ਖੇਤ ਪੰਜਾਬ ਵਾਲਿਆਂ ਦੇ ਆ, ਕੋਈ ਦਿੱਕਤ ਹੀ ਨਹੀਂ ਜੀ।
ਖੇਤਾਂ ਵਿੱਚ ਦੀ ਜਾਣ ਦੀ ਤਿਆਰੀ ਪੂਰੀ ਹੈ?
ਫੁੱਲ ਤਿਆਰੀ ਹੈ ਜੀ, ਬਹੁਤ ਜ਼ਿਆਦਾ ਤਿਆਰੀ ਹੈ।
ਕਿਉਂਕਿ ਹਰਿਆਣਾ ਸਰਕਾਰ ਨੇ ਜਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਹੈ ਤਾਂ ਉਹ ਪੱਟਣਾ ਜਾਂ ਤੋੜਨਾ ਜਾਂ ਉਹਨਾਂ ਨੂੰ ਬੜਾ ਮੁਸ਼ਕਲ ਹੈ ਕਿਸਾਨਾਂ ਲਈ।
ਕੋਈ ਦਿੱਕਤ ਹੀ ਨਹੀਂ ਜੀ, ਸਾਡੇ ਕੋਲੇ ਹੈਡਰੇ ਤੱਕ ਉਪਲਬਧ ਹੋਏ ਵੇ ਆ। ਸਾਡੇ ਡੱਲੇਵਾਲ ਸਾਹਿਬ ਨੇ ਬਹੁਤ ਵੱਡੀ ਤਿਆਰੀ ਕਰਕੇ ਤੁਰੇ ਆ।
ਕਿੰਨੀ ਕੁ ਗਿਣਤੀ ਦੇ ਵਿੱਚ ਟਰਾਲੀਆਂ ਜਾ ਰਹੀਆਂ?
ਕੋਈ ਗਿਣਤੀ ਨਹੀਂ ਜੀ, ਗਿਣਤੀ ਕਰ ਸਕਦੇ ਹੀ ਨਹੀਂ ਆਪਾਂ, ਨਾਮੁਮਕਿਨ ਹੀ ਹੈ ਗਿਣਤੀ ਤੋਂ ਸਾਡੇ ਹਿਸਾਬ ਨਾਲ ਤਾਂ। ਬਹੁਤ ਜ਼ਿਆਦਾ ਗਿਣਤੀ ਹੈ ਜੀ, ਅਣਗਿਣਤੀ ਆ।
ਬਿਲਕੁਲ, ਕਿਸਾਨ ਪੂਰੀ ਤਿਆਰੀ ਕਰਕੇ ਜਿਹੜੇ ਇੱਥੋਂ ਚੱਲੇ ਹੋਏ ਨੇ, ਕਿਉਂਕਿ ਕਿਸਾਨਾਂ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਕੁਝ ਵੀ ਹੋ ਜਾਵੇ ਪਰ ਅਸੀਂ ਜਿਹੜਾ ਹੈਗਾ ਮੰਗਾਂ ਨੂੰ ਮਨਵਾ ਕੇ ਹੀ ਦਿੱਲੀ ਤੋਂ ਵਾਪਸ ਪਰਤਾਂਗੇ। ਜਿਸ ਤਰ੍ਹਾਂ ਕਿ ਪਹਿਲਾਂ ਵੱਡਾ ਜਦੋਂ ਅੰਦੋਲਨ ਚੱਲਿਆ ਸੀਗਾ, ਉਸ ਵੇਲੇ ਕੇਂਦਰ ਸਰਕਾਰ ਨੇ ਚਾਹੇ ਮੰਗਾਂ ਮੰਨੀਆਂ ਸੀ ਪਰ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ। ਹੁਣ ਕਿਸਾਨਾਂ ਨੇ ਕਿਹਾ ਜਦੋਂ ਤੱਕ ਨੋਟੀਫਿਕੇਸ਼ਨ ਸਾਡੇ ਹੱਥਾਂ ਦੇ ਵਿੱਚ ਨਹੀਂ ਆਉਂਦਾ ਉਦੋਂ ਤੱਕ ਜਿਹੜਾ ਹੈਗਾ ਤਿਆਰੀਆਂ ਪੂਰੀਆਂ ਰਹਿਣਗੀਆਂ। ਅਨਿਲ ਜੈਨ, ABP Sanjha, Sangrur.